ਸਸਰੀ ਘਰ ਦੇ ਸਾਰਿਆਂ ਨੂੰ ਅੱਜ ਆਪਾਂ ਗੁੜ ਦੀ ਪਰਫੀ ਬਣਾਵਾਂਗੇ ਆਹ ਦੋੜਾ ਕੋਲੀ ਆਹ ਵੇਸਣ ਹੈ ਕੋਲੀ ਤੇ ਆ ਕਿ ਹੋਏਗਾ ਆਪਾਂ ਦੇਖ ਕੇ ਪਾਵਾਂਗੇ ਵੀ ਕਿੰਨਾ ਖਪੂਗਾ ਇਹਦੇ ਚ ਤੇ ਹੁਣ ਆਪਾਂ ਅੱਗ ਬਲਫੀ ਤੇ ਕੜਾਈ ਧਰਾਂਗੇ ਤੇ ਆਪਾਂ ਹੁਣ ਅੰਦਰ ਕੜਾਈ ਬਣਾਉਣੇ ਐ ਗੀਠੀ ਲਿਆਂਦੀ ਐ ਚੱਕ ਕੇ ਬਾਹਰੋਂ ਮਿੱਟੀ ਲਾਈ ਹੋਈ ਐ ਇਹਨੂੰ ਤੇ ਬਾਹਰ ਰੰਗ ਵਾਲੇ ਲੱਗੇ ਹੋਏ ਐ ਥਾਂ ਹੀ ਹੈ ਨਹੀਂ ਕਿਤੇ ਬਾਹਰ ਵੀ ਬਣਾਉਣ ਨੂੰ ਹੁਣ ਆਪਾਂ ਘਿਓ ਪਾਵਾਂਗੇ ਜਦੋਂ ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ ਫਿਰ ਆਪਾਂ ਵਿੱਚ ਵੇਸਣ ਪਾ ਦੇਵਾਂਗੇ ਤੇ ਦਰ ਸਾਮਾਨ ਵੀ ਸਾਰਾ ਆਪਾਂ ਬਾਹਰ ਖਲਾਰਾ ਪਿਆ ਹੋਇਆ ਐ ਅਲਮਾਰੀ ਵੀ ਬਾਹਰ ਖੰਡੀ ਐ ਤੇ ਦੂਜੇ ਵੀ ਥੋੜਾ ਥੋੜਾ ਸਾਮਾਨ ਜਿਹੜਾ ਹੈਗਾ ਉਹ ਕੱਢਿਆ ਬਾਹਰ ਕੁਛ ਨਾ ਕੁਛ ਅੰਦਰ ਜਿਹੜਾ ਮਾੜਾ ਮੋਟਾ ਰੰਗ ਕਰਤਾ ਉੱਥੇ ਲਾਤਾ ਆਪਾਂ ਤੇ ਅਲਮਾਰੀ ਨੂੰ ਸਿਉਂਖ ਲਾ ਗਈ ਸਾਰੇ ਨੂੰ ਤੇ ਇਹਨੂੰ ਆਪਾਂ ਦੇਖਾਂਗੇ ਜੇ ਠੀਕ ਹੋਈ ਤਾਂ ਆਪਾਂ ਠੀਕ ਕਰਾਵਾਂਗੇ ਤੇ ਨਹੀਂ ਇਹਨੂੰ ਆ ਜਗਾ ਫੱਟੇ ਕੱਢ ਕੇ ਕਿਸੇ ਹੋਰ ਕੰਮ ਆ ਜਾਣਗੇ ਵੇਸ ਨੂੰ ਵੇਖਾਂਗੇ ਠਖੜਾ ਕਿ ਨਹੀਂ ਹਾਂ ਲਓ ਆਪਣਾ ਕਿਓ ਗਰਮ ਹੋ ਗਿਆ ਹੁਣ ਆਪਾਂ ਵੀਚੂਏਸ਼ਨ ਪਾਵਾਂਗੇ Anch'io sarò messa in fognaglia बर्फी गुड़ी बहुत स्वाद होंगी है गुड़ की बर्फी सियाल दे बहुत लोग खेते है चंकी तरह भुन के आप फिर ਪਾਵਾਂਗੇ ਬਾਕੀ ਸਮਾਨ ਜਿਹੜਾ ਪਾਉਣਾ ਹੈ ਥੋੜਾ ਜਿਹਾ ਵੇਸਣ ਆਪਾਂ ਹੋਰ ਪਾਵਾਂਗੇ ਕਿਉਂ ਥੋੜਾ ਜਿਹਾ ਮੇਥਾ ਵੱਧ ਹੀ ਪੈ ਗਿਆ ਸੀ ਤਾਂ ਕਰਕੇ ਵੀਡੀਓ ਨੂੰ ਲਾਇਕ ਕਰਿਆ ਕਰੋ ਨਾਲੇ ਸ਼ੇਅਰ ਕਰਿਆ ਕਰੋ ਸਾਡੇ ਲੱਖ ਸਬਸਕ੍ਰਾਈਬਰ ਪੂਰੇ ਨਹੀਂ ਹੋਏ ਇਹ ਪੂਰੇ ਕਰਵਾ ਦੇ ਹੁਣ ਛੇਤੀ ਛੇਤੀ ਵਾਊਚਰ ਹੋ ਗਿਆ ਆਪਣਾ ਵੈਸਣ ਭੁੱਜ ਗਿਆ ਕੁਛ ਬੜੀ ਆ ਭੁੱਜ ਗਿਆ ਤੇ ਆਪਾਂ ਹੁਣ ਗੁੜ ਪਾਵਾਂਗੇ ਐਸੇ ਤਰ੍ਹਾਂ ਹੀ ਪਾਵਾਂਗੇ ਗੁੜ गुड़ जे तो चंगी तरह खुर गया ते करडा हो गया फिर आपा ला लांगे आ गुड़ खुर खुरदा जानदा है ना फिर बर्फी बन जोबी मट्टी मट्टी अग्गे ते बनाए आपा लो अपना गुड़ खुर गया चंगी तरह ते हम आप थले ला लेंगे कड़ाही हम आप टेर न थोड़ा जाल लाव गे मठीरिया तेल है, है। ਹੌਣਾ ਫਟਰੇ ਚ ਪਾ ਦਿਆਂਗੇ ਲਓ ਆਪਾ ਫਰिज ਚ ਰੱਖੀ ਸੀ ਬਰਫੀ ਕੱਗਜ ਨਾਲ ਢਾਕੇ ਡਿকুমੈਂਟ ਹੋ ਕੇ ਰੱਖੀ ਨੂੰ ਤੇ ਹੋਂ ਦੇ ਜਾਮਾਂਗੇ ਤੇ ਆਪਾਂ ਕਟਾਂਗੇ इस तरह करके कट लागे आप सारी बर्फी कट तो चौरस चौर भी आप पीस आप लागे इधर आह पीस पा लेंगे आप प्लेट च ਬਹੁਤ ਵਧੀਆ ਬਣੀ ਹੈ ਬਗੜ ਦੀ ਬਰਫੀ ਵੇਸਣ ਪਾ ਕੇ ਬਹੁਤ ਵਧੀਆ ਬਣੀ ਹੈ ਲੋ ਵਰਤੀ ਆਪਾਂ ਸਾਰੀ ਕੱਟ ਲਈ ਗੁਰਦੀ ਤੇ ਵੇਸਣ ਦੀ ਵਰਫੀ ਬਹੁਤ ਵਧੀਆ ਬਣੀ ਹੈ ਦੇਖੋ ਕਿੰਡੀ ਵਧੀਆ ਬਣੀ ਹੈਗੀ ਕਿੰਨੇ ਵਧੀਆ ਪੀਸ ਹੈ ਤੇ ਹੁਣ ਇਹ ਆਪਾਂ ਵੇਖੇ ਨਾ ਵੀ ਆਸਿਆ ਦੇ ਵਿੱਚ ਖਾਣ ਨੂੰ ਬਹੁਤ ਸਵਾਦ ਲੱਗਦੀ ਹੈ ਇਹ ਜੇ ਸਾਡੀ ਵੀਡੀਓ ਪਸੰਦ ਲੱਗੀ ਲਾਈਕ ਕਰਿਓ ਸ਼ੇਅਰ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ